ਪੰਜ ਹੋਲਸੇਲ ਮਾਰਕੀਟ ਜੋ ਕੱਪੜੇ ਦੀਆਂ ਸਾਰੇ ਵਰਲਡ ਦੇ ਵਿੱਚ ਫੇਮਸ ਆ, ਆਪਾਂ ਅੱਜ ਉਹਨਾਂ ਦੀ ਗੱਲ ਕਰਾਂਗੇ। ਜੇ ਤੁਸੀਂ ਆਪਣਾ ਬੁਟੀਕ ਆਲਰੇਡੀ ਸਟਾਰਟ ਕੀਤਾ ਹੋਇਆ ਜਾਂ ਤੁਸੀਂ ਆਪਣਾ ਬੁਟੀਕ ਸਟਾਰਟ ਕਰਨ ਦਾ ਵਿਚਾਰ ਕਰ ਰਹੇ ਹੋ, ਇਹ ਵੀਡੀਓ ਤੁਹਾਡੇ ਲਈ ਬਹੁਤ ਕੰਮ ਦੀ ਆ। ਸੋ ਸਭ ਤੋਂ ਪਹਿਲਾਂ ਵੀਡੀਓ ਨੂੰ ਸੇਵ ਕਰ ਲਓ, ਹੋਰ ਵੀਡੀਓ ਲਈ ਫੋਲੋ ਕਰ ਲਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੰਬਰ 1 ਤੇ ਆਉਂਦਾ ਲੁਧਿਆਣਾ। ਸੋ ਤੁਹਾਨੂੰ ਲੁਧਿਆਣੇ ਦੇ ਵਿੱਚ ਬਹੁਤ ਸਾਰੇ ਹੋਲਸੇਲਰ ਮਿਲ ਜਾਣਗੇ, ਖਾਸ ਤੌਰ ਤੇ ਚੌੜਾ ਬਾਜ਼ਾਰ, ਉੱਥੇ ਆਲੇ ਦੁਆਲੇ ਬਹੁਤ ਸਾਰੇ ਹੋਲਸੇਲਰ ਆ ਕੱਪੜੇ ਦੇ। ਜੇ ਤੁਸੀਂ ਆਪਣਾ ਨਵਾਂ ਕੰਮ ਸਟਾਰਟ ਕਰਨ ਲੱਗੇ ਤਾਂ ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ, ਤੁਹਾਨੂੰ ਉੱਥੇ ਕਾਫੀ ਸ਼ਾਪਸ ਮਿਲ ਜਾਣਗੀਆਂ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਪਟਿਆਲੇ ਦੀ। ਪਟਿਆਲੇ ਵਿੱਚ ਵੀ ਕਾਫੀ ਜ਼ਿਆਦਾ ਹੋਲਸੇਲ ਮਾਰਕੀਟ ਹੈਗੀਆਂ ਕੱਪੜੇ ਦੀਆਂ, ਕਾਫੀ ਪੁਰਾਣਾ ਸ਼ਹਿਰ ਆ ਤੇ ਉੱਥੇ ਤੁਹਾਨੂੰ ਬਹੁਤ ਵਧੀਆ ਹੋਲਸੇਲਰ ਮਿਲ ਜਾਣਗੇ ਜਿਨ੍ਹਾਂ ਤੋਂ ਤੁਸੀਂ ਆਪਣੇ ਬੁਟੀਕ ਦੇ ਲਈ ਕੱਪੜਾ ਲੈ ਸਕਦੇ ਹੋ। ਇਸ ਤੋਂ ਬਿਨਾਂ ਨੰਬਰ 3 ਤੇ ਆ ਜਾਂਦਾ ਅੰਮ੍ਰਿਤਸਰ। ਸੋ ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਜ਼ਿਆਦਾ ਵੱਡੇ ਵੱਡੇ ਹੋਲਸੇਲਰ ਆ, ਉੱਥੇ ਹਾਲ ਬਾਜ਼ਾਰ ਹੋ ਗਿਆ ਜਾਂ ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਹੋਲਸੇਲ ਮਾਰਕੀਟ ਹੈਗੀਆਂ। ਥੋੜੀ ਜਿਹੀ ਜੇ ਤੁਸੀਂ ਮਿਹਨਤ ਕਰੋਗੇ, ਐਫਰਟਸ ਕਰੋਗੇ ਤਾਂ ਤੁਹਾਨੂੰ ਉੱਥੇ ਬਹੁਤ ਹੀ ਵਧੀਆ ਵਧੀਆ ਹੋਲਸੇਲਰ ਮਿਲ ਜਾਣਗੇ ਕੱਪੜੇ ਦੇ। ਇਸ ਤੋਂ ਬਿਨਾਂ ਜੇ ਤੁਹਾਡੇ ਕੋਲੇ ਥੋੜਾ ਟਾਈਮ ਵੀ ਹੈਗਾ, ਜੇ ਤੁਸੀਂ ਜ਼ਿਆਦਾ ਐਫਰਟ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸੂਰਤ ਦਾ ਜਿਹੜਾ ਹੋਲਸੇਲ ਬਾਜ਼ਾਰ ਆ ਉਹ ਵੀ ਵਿਜ਼ਿਟ ਕਰ ਸਕਦੇ ਹੋ। ਕਾਫੀ ਜਾਣੇ ਕਹਿਣਗੇ ਕਿ ਕਿਸੇ ਸਪੈਸੀਫਿਕ ਦੁਕਾਨ ਦਾ ਨਾਮ ਦੱਸੋ। ਸੋ ਕਿਸੇ ਵੀ ਸਪੈਸੀਫਿਕ ਦੁਕਾਨ ਦਾ ਆਪਾਂ ਨਾਮ ਨਹੀਂ ਦੱਸ ਸਕਦੇ। ਤੁਸੀਂ ਉੱਥੇ ਜਾਓਗੇ, ਪਤਾ ਕਰੋਗੇ ਆਸੇ ਆਲੇ ਦੁਆਲੇ, ਥੋੜਾ ਜਿਹਾ ਐਫਰਟ ਕਰਕੇ ਤੁਸੀਂ ਜਾਓਗੇ ਤਾਂ ਤੁਹਾਨੂੰ ਉੱਥੇ ਨੌਲੇਜ ਮਿਲ ਜਾਂਦੀ ਕਿ ਕਿਹੜਾ ਬੰਦਾ ਬੈਸਟ ਆ। ਸੋ ਉੱਥੇ ਜਾ ਕੇ ਤੁਸੀਂ ਐਕਸਪਲੋਰ ਕਰੋ, ਕਿਉਂਕਿ ਹੋ ਸਕਦਾ ਇੱਕ ਬੰਦਾ ਕਿਸੇ ਲਈ ਵਧੀਆ ਹੋਵੇ, ਦੂਜੇ ਲਈ ਵਧੀਆ ਨਾ ਹੋਵੇ। ਸੋ ਤੁਹਾਨੂੰ ਥੋੜਾ ਜਿਹਾ ਖੁਦ ਨੂੰ ਐਫਰਟ ਕਰਨਾ ਪਊਗਾ। ਉੱਥੇ ਜਾ ਕੇ ਚੈੱਕ ਕਰੋਗੇ, ਤੁਹਾਨੂੰ ਉੱਥੇ ਰਿਕਮੈਂਡੇਸ਼ਨ ਮਿਲ ਜੂਗੀ ਕਿ ਹਾਂ, ਇਹ ਬੰਦਾ ਬੈਸਟ ਆ। ਚਾਰ ਪੰਜ ਹੋਲਸੇਲਰ ਆ ਜਿਹੜੇ, ਉਹਨਾਂ ਕੋਲੇ ਜਾਓ, ਉੱਥੇ ਸਾਰੀ ਆਪਣੀ ਡਿਟੇਲ ਲਓ, ਇਨਫੋਰਮੇਸ਼ਨ ਲਓ ਤੇ ਉਸ ਤੋਂ ਬਾਅਦ ਤੁਸੀਂ ਡਿਸੀਜਨ ਲਓ ਕਿ ਤੁਸੀਂ ਕਿਸ ਤੋਂ ਬਾਏ ਕਰਨਾ ਚਾਹੁੰਦੇ ਹੋ। ਤੇ ਨਾਲ ਦੀ ਨਾਲ ਦਿੱਲੀ ਹੋ ਗਿਆ, ਜਿਵੇਂ ਦਿੱਲੀ ਦੇ ਵਿੱਚ ਵੀ ਕਾਫੀ, ਜਿਵੇਂ ਚਾਂਦਨੀ ਚੌਂਕ ਦੇ ਵਿੱਚ ਬਹੁਤ ਸਾਰੇ ਹੋਲਸੇਲਰ ਆ, ਉੱਥੇ ਤੁਹਾਨੂੰ ਪੰਜਾਬੀ ਸੂਟ, ਲਹਿੰਗੇ ਵਗੈਰਾ ਕਾਫੀ ਕੁਝ ਐਕਸਪਲੋਰ ਕਰਨ ਨੂੰ ਮਿਲ ਜੂਗਾ। ਕਿਉਂਕਿ ਜੇ ਤੁਸੀਂ ਬਿਜ਼ਨਸ ਕਰਨ ਲੱਗੇ, ਇਹ ਤਾਂ ਹੈ ਨਹੀਂ ਕਿ ਘਰੇ ਬੈਠੇ ਸਾਰਾ ਕੁਝ ਹੈ ਨਾ ਆਪਾਂ ਨੂੰ ਮਿਲੀ ਚੱਲੇ। ਥੋੜਾ ਜਿਹਾ ਤੁਹਾਨੂੰ ਐਕਸਪਲੋਰ ਕਰਨਾ ਚਾਹੀਦਾ ਬਾਜ਼ਾਰ ਨੂੰ, ਉੱਥੋਂ ਤੁਹਾਨੂੰ ਨੌਲੇਜ ਵੀ ਮਿਲਦੀ। ਚਾਹੇ ਤੁਸੀਂ ਬਾਏ ਨਾ ਕਰੋ, ਜਦੋਂ ਤੁਸੀਂ ਘੁੰਮੋਗੇ ਬਾਜ਼ਾਰ ਨੂੰ, ਤੁਰੋ ਫਿਰੋਗੇ ਤਾਂ ਤੁਹਾਨੂੰ ਕੱਪੜੇ ਦੀ ਨੌਲੇਜ ਮਿਲੂਗੀ, ਉੱਥੇ ਹੋਰ ਬਹੁਤ ਸਾਰੀ ਜਾਣਕਾਰੀ ਕੱਪੜੇ ਰਿਗਾਰਡਿੰਗ ਤੁਹਾਨੂੰ ਮਿਲ ਜਾਂਦੀ ਆ। ਜੇ ਤੁਹਾਡਾ ਸੁਪਨਾ ਬੁਟੀਕ ਸਟਾਰਟ ਕਰਨ ਦਾ, ਤਾਂ ਤੁਸੀਂ Fanostyle boutique mastery course ਵੀ ਜੁਆਇਨ ਕਰ ਸਕਦੇ ਹੋ। ਇਸ ਕੋਰਸ ਵਿੱਚ ਆਪਾਂ ਪ੍ਰੋਪਰ ਸਿਖਾਇਆ ਹੋਇਆ ਕਿ ਕਿਵੇਂ ਤੁਸੀਂ ਆਪਣੇ ਘਰ ਤੋਂ ਬੁਟੀਕ ਸਟਾਰਟ ਕਰਕੇ ਇੱਕ ਟੌਪ ਲੈਵਲ ਦਾ ਬੁਟੀਕ ਬਣਾ ਸਕਦੇ ਹੋ, ਕਿੱਥੋਂ ਤੁਹਾਨੂੰ ਚੰਗੇ ਕਾਰੀਗਰ ਮਿਲਣਗੇ, ਕਿਵੇਂ ਤੁਸੀਂ ਚੰਗੇ ਫੈਬਰਿਕ ਦੀ ਪਹਿਚਾਣ ਕਰਨੀ ਆ, ਨਾਲ ਦੇ ਨਾਲ ਟੇਲਰ ਕਿਵੇਂ ਚੰਗੇ ਰੱਖਣੇ ਆ, ਕਿਵੇਂ ਤੁਸੀਂ ਬੁਟੀਕ ਨੂੰ ਗਰੋ ਕਰਨਾ, ਇਸ ਤੋਂ ਬਿਨਾਂ ਮਾਰਕੀਟਿੰਗ ਕਿਵੇਂ ਕਰਨੀ ਆ, ਪ੍ਰਮੋਸ਼ਨ ਕਿਵੇਂ ਕਰਨਾ, ਸੇਲ ਕਿਵੇਂ ਕਰਨੀ ਹੁੰਦੀ, ਜ਼ਿਆਦਾ ਤੋਂ ਜ਼ਿਆਦਾ ਕਸਟਮਰ ਕਿਵੇਂ ਆਉਣਗੇ। ਸੋ ਇਸ ਤਰ੍ਹਾਂ ਤੁਸੀਂ ਸਾਰੀਆਂ ਚੀਜ਼ਾਂ ਸਿੱਖੋਗੇ, ਜਿਵੇਂ ਤੁਸੀਂ ਆਪਣੇ ਬੁਟੀਕ ਦਾ ਨਾਮ ਕਿਵੇਂ ਰੱਖਣਾ ਹੁੰਦਾ, ਇੱਕ ਬ੍ਰਾਂਡੇਬਲ ਨੇਮ ਕੀ ਹੁੰਦਾ, ਟ੍ਰੇਡਮਾਰਕ ਕੀ ਹੁੰਦਾ, ਮਤਲਬ ਕਿ A to Z ਤੁਹਾਨੂੰ ਸਾਰੀ ਡਿਟੇਲ ਇਸ ਕੋਰਸ ਦੇ ਵਿੱਚ ਮਿਲ ਜੂਗੀ। ਉਹਨਾਂ ਦਾ ਲਿੰਕ ਪ੍ਰੋਫਾਈਲ ਬਾਇਓ ਦਿੱਤਾ ਹੋਇਆ, ਤੁਸੀਂ ਉੱਤੇ ਕਲਿੱਕ ਕਰਕੇ ਕੋਰਸ ਨੂੰ ਜੁਆਇਨ ਕਰ ਸਕਦੇ ਹੋ, ਜਾਂ ਸਕਰੀਨ ਤੇ WhatsApp number ਆ ਰਿਹਾ, ਉੱਥੇ ਵੀ ਤੁਸੀਂ ਆਪਣਾ ਨਾਮ, ਈਮੇਲ ਤੇ ਕੰਟੈਕਟ ਭੇਜ ਕੇ ਕੋਰਸ ਨੂੰ ਜੁਆਇਨ ਕਰ ਸਕਦੇ ਹੋ। ਪਿਓਰ ਹੈਂਡ ਵਰਕ ਦੇ ਵਿੱਚ ਆਪਾਂ ਖੁਦ ਸੂਟ ਤਿਆਰ ਕਰਦੇ ਹਾਂ, ਉਹ ਵੀ ਤੁਹਾਨੂੰ ਅਸੀਂ ਹੋਲਸੇਲ ਰੇਟ ਤੇ ਪ੍ਰੋਵਾਈਡ ਕਰ ਦਾਂਗੇ ਤੁਹਾਡੇ ਬੁਟੀਕ ਲਈ। ਸੋ ਤੁਸੀਂ ਆਪਣਾ ਸਟੋਰ ਵਿਜ਼ਿਟ ਕਰ ਸਕਦੇ ਹੋ, ਐਰੋ ਹੱਬ ਮਾਰਕੀਟ, ਰਾਏਕੋਟ ਰੋਡ, ਮੁੱਲਾਂਪੁਰ ਦਾਖਾ, ਲੁਧਿਆਣਾ, ਫਾਨੋ ਸਟਾਈਲ ਦਾ ਸਟੋਰ।